ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਜਦ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ। ਦੋਸਤੋ, ਸਿਆਣਿਆਂ ਦੀ ਕਹਾਵਤ ਹੈ ਕਿ ਉਸ ਖੇਤ ਦਾ ਕੁਝ ਨਹੀਂ ਬਣਦਾ ਜਿਹੜੇ ਖੇਤ ਨੂੰ ਵਾੜ ਹੀ ਖਾਣ ਲੱਗ ਜਾਵੇ। ਸਭ ਤੋਂ ਪਹਿਲਾਂ ਮੈਂ ਸਾਡੀ ਅੱਜ ਕੱਲ੍ਹ ਦੀ ਨਵੀਂ ਪਨੀਰੀ ਨੂੰ ਵਾੜ ਬਾਰੇ ਦੱਸ ਦੇਵਾਂ, ਕਿਉਂਕਿ ਬਹੁਤ ਸਾਰੇ ਨਵੇਂ ਬੱਚਿਆਂ ਨੂੰ ਵਾੜ ਬਾਰੇ ਪਤਾ ਹੀ ਨਹੀਂ ਹੋਵੇਗਾ। ਕਿਸੇ ਖੇਤ ਦੇ ਦੁਆਲੇ ਕੰਡੇਦਾਰ ਝਾੜੀਆਂ ਦੀ ਵਾੜ ਜਿਹੀ ਕਰ ਦਿੱਤੀ ਜਾਂਦੀ ਹੈ, ਤਾਂ ਕਿ ਕੋਈ ਪਸ਼ੂ ਵਗੈਰਾ ਖੇਤ ਵਿੱਚ ਵੜ ਕੇ ਫਸਲ ਦਾ ਨੁਕਸਾਨ ਨਾ ਕਰ ਦੇਵੇ। ਕੰਡੇਦਾਰ ਝਾੜੀਆਂ ਦੀ ਥਾਂ ਅੱਜ ਕੱਲ੍ਹ ਲੋਹੇ ਦੀ ਕੰਡੇਦਾਰ ਤਾਰ ਦੀ ਵੀ ਵਰਤੋਂ ਹੋਣ ਲੱਗ ਪਈ ਹੈ। ਇਸ ਤਰ੍ਹਾਂ ਇਹ ਵਾੜ ਖੇਤ ਦੀ ਇੱਕ ਤਰ੍ਹਾਂ ਦੀ ਰਾਖੀ ਕਰਦੀ ਹੈ ਅਤੇ ਖੇਤ ਦੀ ਫਸਲ ਨੂੰ ਕਿਸੇ ਪਸ਼ੂ ਡੰਗਰ ਦੇ ਨੁਕਸਾਨ ਤੋਂ ਬਚਾਉਂਦੀ ਹੈ। ਪਰ ਜ਼ਰਾ ਸੋਚੋ ਕਿ ਜੇਕਰ ਇਹੀ ਵਾੜ ਰਾਖੀ ਕਰਨ ਦੀ ਬਜਾਏ ਖੇਤ ਵਿਚਲੀ ਫਸਲ ਨੂੰ ਆਪ ਹੀ ਚੋਰੀ ਕਰ ਲਵੇ, ਮਤਲਬ ਖੇਤ ਦੀ ਰਾਖੀ ਕਰਨ ਵਾਲਾ ਚੌਕੀਦਾਰ ਜਾਂ ਕੋਈ ਆਦਮੀ ਹੀ ਖੇਤ ਵਿੱਚੋਂ ਚੋਰੀ ਕਰਵਾ ਦੇਵੇ, ਤਾਂ ਉਸ ਵਕਤ ਕਿਹਾ ਜਾਂਦਾ ਹੈ ਕਿ ਖੇਤ ਨੂੰ ਵਾੜ ਖਾ ਗਈ ਹੈ। ਦੋਸਤੋ, ਹੁਣ ਅਸੀਂ ਸਾਰੇ ਜਾਣਦੇ ਹਾਂ ਕਿ ਸਾਡੀ ਜਿਹੜੀ ਫੌਜ ਹੈ, ਉਹ ਸਾਨੂੰ ਬਾਹਰਲੇ ਦੇਸ਼ਾਂ ਦੇ ਦੁਸ਼ਮਣਾਂ ਤੋਂ ਬਚਾ ਕੇ ਰੱਖਦੀ ਹੈ ਅਤੇ ਸਾਡੀ ਪੰਜਾਬ ਪੁਲਿਸ ਸਾਨੂੰ ਦੇਸ਼ ਦੇ ਅੰਦਰਲੇ ਦੁਸ਼ਮਣਾਂ ਤੋਂ ਸਾਨੂੰ ਬਚਾ ਕੇ ਰੱਖਦੀ ਹੈ। ਜਿਸ ਤਰ੍ਹਾਂ ਅਸੀਂ ਪੰਜਾਬ ਵਿੱਚ ਰਹਿੰਦੇ ਹਾਂ, ਇੱਥੋਂ ਦੀ ਪੰਜਾਬ ਪੁਲਿਸ ਦਾ ਕੰਮ ਹੈ ਪੰਜਾਬ ਵਿੱਚ ਅਪਰਾਧੀਆਂ ਨੂੰ ਪਕੜਨਾ ਅਤੇ ਪਕੜ ਕੇ ਜੇਲ੍ਹ ਭੇਜਣਾ। ਕਿਸੇ ਆਦਮੀ ਨੂੰ ਕੋਈ ਦੂਸਰਾ ਆਦਮੀ ਨਜਾਇਜ਼ ਤੰਗ ਕਰਦਾ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਕਰਨਾ, ਚੋਰਾਂ ਅਤੇ ਡਾਕੂਆਂ ਨੂੰ ਪਕੜਨਾ, ਨਸ਼ਾ ਤਸਕਰਾਂ ਨੂੰ ਪਕੜ ਕੇ ਜੇਲ੍ਹ ਭੇਜਣਾ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ। ਪਰ ਆਪਾਂ ਕੁਝ ਸਮੇਂ ਤੋਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਆਹ ਚਿੱਟੇ ਦਾ ਨਸ਼ਾ ਜੋ ਪੰਜਾਬ ਅੰਦਰ ਬਹੁਤ ਵੱਡੀ ਸਮੱਸਿਆ ਬਣ ਗਿਆ ਹੈ, ਇਹ ਪਤਾ ਹੀ ਨਹੀਂ ਸੀ ਲੱਗ ਰਿਹਾ ਕਿ ਇਹ ਚਿੱਟੇ ਦਾ ਵਪਾਰ ਕੌਣ ਕਰ ਰਿਹਾ ਹੈ। ਪੰਜਾਬ ਪੁਲਿਸ ਵੀ ਕਹਿ ਰਹੀ ਸੀ ਕਿ ਲੋਕਾਂ ਨੂੰ ਸਾਡਾ ਸਹਿਯੋਗ ਕਰਨਾ ਚਾਹੀਦਾ ਹੈ।
ਪਿਛਲੇ ਕੁਝ ਦਿਨਾਂ ਤੋਂ ਦਿਨ ਬ ਦਿਨ ਖਬਰਾਂ ਸਾਹਮਣੇ ਆ ਰਹੀਆਂ ਹਨ ਕਿ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮ ਹੀ ਚਿੱਟੇ ਦਾ ਵਪਾਰ ਕਰਦੇ ਫੜੇ ਗਏ। ਪਹਿਲਾਂ ਬਠਿੰਡਾ ਵਿਖੇ ਥਾਰ ਵਾਲੀ ਇੱਕ ਮਹਿਲਾ ਕਾਂਸਟੇਬਲ ਫੜੀ ਗਈ ਅਤੇ ਫਿਰ ਰੋਜ਼ਾਨਾ ਹੋਰ ਨਿੱਤ ਨਵੇਂ ਖੁਲਾਸੇ ਹੋ ਰਹੇ ਹਨ, ਜਿਸ ਵਿੱਚ ਪੰਜਾਬ ਪੁਲਿਸ ਦੇ ਜਵਾਨਾਂ ਦਾ ਨਾਂ ਸਾਹਮਣੇ ਆ ਰਿਹਾ ਹੈ। ਕੀ ਹੁਣ ਇਹ ਵਾੜ ਖੇਤ ਨੂੰ ਖਾਣ ਵਾਲੀ ਗੱਲ ਸੱਚੀ ਤਾਂ ਨਹੀਂ ਸਾਬਤ ਹੋ ਰਹੀ? ਦੋਸਤੋ, ਪੰਜਾਬ ਪੁਲਿਸ ਉੱਪਰ ਇਹ ਇੱਕ ਬਹੁਤ ਵੱਡਾ ਧੱਬਾ ਹੈ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਪਹਿਲ ਕਦਮੀ ਕਰਕੇ ਗਲਤ ਆਦਮੀਆਂ, ਚਾਹੇ ਉਹ ਸਿਵਲ ਸੁਸਾਇਟੀ ਦੇ ਲੋਕ ਹੋਣ ਜਾਂ ਪੰਜਾਬ ਪੁਲਿਸ ਦੇ ਗਲਤ ਆਦਮੀ ਹੋਣ, ਇਹਨਾਂ ਸਾਰੇ ਲੋਕਾਂ ਨੂੰ ਬਣਦੀ ਸਜ਼ਾ ਦਿਵਾਉਣੀ ਚਾਹੀਦੀ ਹੈ, ਤਾਂ ਕਿ ਆਮ ਲੋਕਾਂ ਦਾ ਪੰਜਾਬ ਪੁਲਿਸ ਪ੍ਰਤੀ ਵਿਸ਼ਵਾਸ ਕਾਇਮ ਰੱਖਿਆ ਜਾ ਸਕੇ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਹਰ ਇੱਕ ਮਹਿਕਮੇ ਵਿੱਚ ਕੁਝ ਗਲਤ ਅਨਸਰ ਹੁੰਦੇ ਹਨ, ਪਰ ਕੁਝ ਗਿਣਤੀ ਦੇ ਹੀ ਗਲਤ ਲੋਕ ਪੂਰੇ ਮਹਿਕਮੇ ਦੀ ਬਦਨਾਮੀ ਕਰਵਾ ਦਿੰਦੇ ਹਨ, ਜੋ ਕਿ ਠੀਕ ਨਹੀਂ ਹੈ। ਇਸ ਕੰਮ ਵਾਸਤੇ ਉੱਚ ਅਧਿਕਾਰੀਆਂ ਨੂੰ ਅੱਗੇ ਆਉਣਾ ਚਾਹੀਦਾ ਹੈ। ਉਮੀਦ ਹੈ ਕਿ ਆਪ ਜੀ ਮੇਰੇ ਇਹਨਾਂ ਵਿਚਾਰਾਂ ਨਾਲ ਸਹਿਮਤ ਹੋਵੋਗੇ। ਵਿਚਾਰ ਚੰਗੇ ਲੱਗਣ ਤਾਂ ਚੈਨਲ ਨੂੰ subscribe ਕਰ ਦੇਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।